ਹੋਇਆ ਹਥੌੜਾ ਨਿਕਲਦਾ, ਲੱਤਾਂ ਤੜਾਉਂਦਾ।
ਹਾਂਜੀ ਦੋਸਤੋ।
ਸਹੀ ਆਪਣੀ ਵੀਡੀਓ। ਕੀ ਹਾਲ ਚਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਪਹਿਲੇ ਵਲੌਗ 'ਚ। ਨਿਊ ਕੀ?
ਚੈਨਲ, ਨਿਊ ਚੈਨਲ 'ਚ।
ਨਿਊ ਚੈਨਲ 'ਚ। ਤਾਂ ਜਿੱਦਾਂ ਕਿੱਦਾਂ ਕਿ ਤੁਹਾਨੂੰ ਕਿਸੇ ਨੂੰ ਨਹੀਂ ਪਤਾ, ਸਾਡੇ ਪਿੰਡ ਮੇਲਾ, ਤਾਂ ਦੱਸਦਾ 13 ਤਰੀਕ ਨੂੰ ਮੇਲਾ। ਅੱਜ ਕਿੰਨੀ ਹੋ ਗਈ? ਆਹ ਰਿਹਾ ਜੀ ਸੇਵਾਦਾਰ ਜਿਹਨੇ ਫੋਨ ਚੱਕ ਲਿਆ ਸੀ ਮੌਕੇ ਤੇ। ਭੰਨ ਦੇ ਫੋਨ। ਇੱਕ ਸਾਡਾ ਸੇਵਾਦਾਰ ਆ ਗਿਆ, ਟੇਲਰ ਸਾਹਿਬ ਸਾਡਾ।
ਦੁੱਧ ਪਾ ਦੂੰਗਾ, ਜੇ ਜਾਵੜੇ ਫਿਰ
ਜਾਵੜੀ ਬਈ। ਦੋ ਟਾਈਮ ਹੀ ਆ।
ਹੈਂ, ਇੱਧਰ ਵੇਖੀ, ਇੱਧਰ ਮਾੜਾ ਮੂੰਹ ਚੱਕੀ।
ਕੱਲ ਸ਼ਾਮ ਨੂੰ।
ਇਹ ਆ ਜੀ ਸਾਡਾ ਸੇਵਾਦਾਰ। ਇਹ ਬੰਦਾ ਇੰਨੀ ਸੇਵਾ ਕਰਦਾ ਨਾ, ਸਾਰਾ ਦਿਨ ਅੱਜ ਸਾਡੇ ਨਾਲ ਸੇਵਾ ਕੀਤੀ ਇਹ ਬੰਦੇ ਨੇ।
ਰਾਹ ਵਿੱਚ ਸੇਵਾ ਕਰਕੇ ਆਇਆ ਹੁਣ ਮੈਂ।
ਹਾਂ।
ਤੁਸੀਂ ਤਾਂ ਮੈਂ ਜੋ ਹੁਣ ਆਇਆ ਘਰੋਂ।
आज कमाएंगा तो कल बैठकर खाएंगा।
ਅੱਛਾ।
ਹੋਰ।
ਇੱਧਰ ਵੇਖੀ। ਕੀ ਹਾਲ ਚਾਲ ਜੀ ਦੋਸਤੋ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਅਗਲੇ ਦਿਨ। ਆ ਵਾ ਕੇ ਬੈਠੇ। ਵੇਖ, ਵੇਖ। ਫੋਨ ਕਰੇ। ਆ ਗੇਮ ਨਹਾਤਾ ਪਤੰਦਰਾ, ਨਹਾ ਕੇ ਤਿਆਰ ਤਿਉਰ ਹੋ ਕੇ ਬੈਠਾ। ਨਹਾਤੇ ਨੂੰ ਨਹਾਤਾ। ਵਲੌਗਰ ਸਾਹਿਬ।
ਨਾ, ਪਹਿਲਾਂ ਨਹਾ ਕੇ ਆਓ।
ਇਹ ਵੀਰ ਜੀ ਝੂਠ ਮਾਰਦੇ, ਅਸੀਂ ਹੁਣ ਨਹਾ ਕੇ ਬੈਠੇ ਆ। ਇਹ ਗੇਮ ਦੀ ਉਦੋਂ ਦੀ ਆਇਆ, ਉਹ ਤੂੰ ਫੋਨ ਲੋ ਕਰ ਦੇਂਗਾ ਇਹ।
ਨਹੀਂ ਹੁੰਦਾ ਬਾਈ ਜੀ। ਖੇਡ ਲੈਂਦੇ ਮਹਾਰਾਜ ਗੇਮਾਂ 'ਚ।
ਲੈ ਮਿੱਤਰੋ, ਅੱਜ ਕਰਦੇ ਆਂ ਘਾਹ ਦੀ ਕਟਿੰਗ ਤੇ ਜਿਹੜੇ ਰਹਿ ਗਏ ਪੱਖੇ ਸੀਗੇ ਤੇ ਉਹ ਆਪਾਂ ਸਾਫ਼ ਕਰਾਂਗੇ। ਆ ਇੱਧਰ ਵੇਖ ਲਓ, ਆ ਆਈਟਮ ਸਾਡੀ।
ਛੱਕਾ ਏ।
ਸੁੱਖ ਚੌਲ ਮੰਨਦਾ ਸੀ। ਚਲੋ ਮਿੱਤਰੋ, ਮਿਲਦੇ ਆਂ ਗੁਰਦੁਆਰਾ ਸਾਹਿਬ ਜਾ ਕੇ। ਤੇ ਹੁਣ ਇਹਨਾਂ ਸਾਰਿਆਂ ਨੂੰ ਲੈ ਕੇ ਜਾਂਦੇ ਆਂ ਘੜੀਸ ਘੜੂਸ ਕੇ ਗੁਰਦੁਆਰਾ ਸਾਹਿਬ, ਕਿਉਂਕਿ ਉੱਥੇ ਨਾਂ ਤੇ ਤਾਂ ਸਾਰੇ ਚੱਲਦੇ ਆ। ਤੇ ਬਾਕੀ ਉੱਥੇ ਵੀ ਸਫਾਈ ਵਾਲੇ ਲੱਗੇ ਹੋਏ ਆ, ਕਰਮਚਾਰੀ ਲੱਗੇ ਸਫਾਈ ਵਾਲੇ। ਤੇ ਹੁਣ ਆਪਾਂ ਚੱਲਦੇ ਆਂ।
ਇਹ ਕੱਲ ਦੇ ਵਲੌਗ ਬਣਾਉਂਦਾ, ਸਫਾਈ ਸੁਫਾਈ ਕੁਛ ਨਹੀਂ ਕਰਦਾ ਇਹ।
मैं बैठा हूँ किस्मत के भरोसे।
ਉੱਠ ਓਏ।
3 ਦਿਨ ਹੋ ਗਏ ਉਹਨੂੰ ਸਫਾਈ ਕਰਦੇ ਨੂੰ।
ਚੱਲ, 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 ਆ ਜਾ। ਮਿਰਚਾਂ ਦੀ ਖੱਚ। ਆਪਦੇ ਬੰਦੇ ਨੂੰ ਨਹੀਂ ਸਿਆਣਦਾ। ਪਹੁੰਚ ਗਏ ਗੁਰਦੁਆਰਾ ਸਾਹਿਬ ਹੈ। ਬਾਬਾ ਪੜ੍ਹੀ ਜਾਂਦਾ ਤੇ ਬਾਬਾ ਤਾਂ ਪੜ੍ਹੂਗਾ, ਗੁਰਦੁਆਰਾ ਸਾਹਿਬ ਚੱਲੇ ਆ। ਇੱਧਰ ਵੇਖ, ਸੇਵਾ ਕਰਨਾ ਕੱਖ ਨਹੀਂਗਾ ਤੇ ਜਾਂਦਾ ਵੇਖ ਪਹਿਲੀਆਂ 'ਚ। ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਚੱਲਦੇ ਆਂ, ਮੱਥਾ ਟੇਕਦੇ ਆਂ।
ਰੰਗ ਕਰੀਏ। ਹੈਂ? ਰੰਗ ਕਰੋ ਚੱਲ ਕੇ।
ਰੰਗ ਕਰੀਏ, ਰੰਗ ਦਾ ਕੰਮ ਚੱਲੀ ਜਾਂਦਾ। ਉਧਰ ਚੱਲਦੇ, ਉਧਰ ਆਪਣੀ ਸੇਵਾ। ਇੱਧਰ ਆਇਓ, ਇੱਧਰ। ਲੈ ਮਿੱਤਰੋ, ਆਹ ਸਾਰੀ ਮਿੱਟੀ ਚੱਕ ਕੇ ਆਓ ਕਿਰਾਏ ਨਾਲ।
ਕੁਛ ਨਹੀਂ ਕਰਨਾ ਇਹਨੇ, ਕੁਛ ਨਹੀਂ ਕਰਨਾ।
ਅਸੀਂ ਰਹਿਣਾ ਵਿਹਲੇ।
ਇੱਥੇ ਸਿੱਟਣੀ ਆ। ਇੱਥੇ ਲੋਕ ਟਾਇਲ ਪੱਟੀ ਜਾਂਦੇ, ਕੱਢ ਕੇ ਗਾਂਹ ਲਾਵਾਂਗੇ। ਭੰਨੀ ਜਾਂਦੇ ਸਾਰਾ ਕੁਛ। ਇੱਥੇ ਸਿੱਟਾਂਗੇ ਵੀਰ ਸਾਰੀ ਮਿੱਟੀ, ਉਹ ਚੱਕ ਕੇ ਸਿੱਟਾਂਗੇ ਨਾ। ਮਿੱਤਰੋ, ਸ਼ਾਮ ਨੂੰ ਕਰ ਦੇਣਾ ਇਹ ਕੰਮ ਮਿੱਟੀ ਵਾਲਾ ਆਪਾਂ।
ਚਲੋ ਜੀ, ਚਲੋ।
ਕੰਮ ਬਹੁਤ ਘੱਟ। ਤੂੰ ਵਲੌਗ ਚ ਆ ਗਿਆ। ਇੱਕ ਸਾਡਾ ਮਿਸਤਰੀ ਸਾਹਿਬ ਨਾਲ ਤੁਸੀਂ ਮਿਲੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
आज कमाएंगा तो कल बैठकर खाएंगा।
मैं बैठा हूँ किस्मत के भरोसे।
ਐਵੇਂ ਫੋਨ ਪੰਗੇ ਲਈ ਸਾਲੇ। ਸਤਿ ਸ਼੍ਰੀ ਅਕਾਲ ਵੀਰ।
ਇਹ ਗਾਲ ਨਹੀਂ ਕੱਢਣੀ।
ਲੋਕਾਂ ਵੀ ਵੇਖੀ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਸਾਡਾ ਮਿਸਤਰੀ ਆ ਜੀ। ਜੇ ਕੁਛ ਵੀ, ਕੋਈ ਵੀ ਚੀਜ਼ ਤੋੜਨੀ ਹੋਵੇ ਤਾਂ ਸੰਪਰਕ ਕਰੋ, ਹੈਨਾ? ਲਾਉਣੀ ਤਾਂ ਅੱਗੇ ਆਉਂਦੀ ਨਹੀਂ।
ਲਾਉਣੀ ਨਹੀਂ ਆਉਂਦੀ।
ਹਾਂ, ਪੱਟਣੀ ਆਉਂਦੀ ਬਸ। ਇਹ ਵੀਰ ਨੇ ਵੇਖ ਲਓ ਸਾਰੀਆਂ ਲੋਕ ਟਾਈਲਾਂ ਪੱਟੀਆਂ। ਆਹ ਵੀ ਪੱਟੂਗਾ ਹੁਣ। ਖਿੱਚ ਦੋ ਕੰਮ, ਖਿੱਚ ਦੋ ਮਿੱਤਰੋ। ਆਪਾਂ ਸ਼ਾਮ ਨੂੰ ਆਪਾਂ ਸ਼ਾਮ ਨੂੰ ਮਿੱਟੀ ਪਾਉਣੀ ਇੱਥੇ।
ਥੇੜਾ ਪਾਈ ਜਾਂਦੇ।
ਇੱਧਰ, ਇੱਧਰ ਕੈਮਰੇ 'ਚ ਗੱਲ ਕਰ।
ਦੌੜ ਗਿਆ ਫਿਰ।
ਨਾ। ਲੈ, ਇੱਧਰ ਵੇਖ ਲਓ। ਬਸ ਵਾਧੂ ਆ। ਵਾਧੂ, ਵਾਧੂ ਤੇਰੇ ਛੱਡ। ਬਸ ਲੱਗ ਗਿਆ ਪਰ ਸੇਵਾ ਕਰਦਾ ਤੂੰ। ਬਸ। ਲੈ ਵੇਖ, ਸੱਚੀ ਰੱਖਤੀ ਓਏ। ਇਹ ਤਾਂ ਵਿਹਲੇ ਆ ਮਿੱਤਰੋ, ਵਿਹਲੀਆਂ ਮਾਰੀ ਜਾਂਦੇ ਆ। ਤੂੰ ਵੀ ਕਰ ਲੈ ਕੁਛ।
ਕਰੀ ਤਾਂ ਜਾਂਦਾ।
ਕੀ ਕਰਦਾ ਪਿਆ? ਇੱਥੇ, ਇੱਥੇ।
ਲੈ ਤੂੰ ਮੂੰਹ 'ਚ ਹੀ ਮਾਰ ਦੇ ਮੇਰੇ।
ਹੋਇਆ ਹਥੌੜਾ ਨਿਕਲਦਾ, ਲੱਤਾਂ ਤੜਾਉਂਦਾ। ਆਹ ਤਾਂ ਲੱਗਾ ਕਿ।
ਸਤਿ ਸ਼੍ਰੀ ਅਕਾਲ।
ਕੌਣ?
ਏ ਤੇਰੀ ਸਮਾਈਲ।
ਆਹ ਕਾਹਤੋਂ ਪਟਾਇਆ?
ਕਿੰਨੇ ਕਿਹਾ? ਤੂੰ। ਮੈਂ ਕਿਹਾ?
ਹਾਂ।
ਉਹ ਵੀ ਉਧਰ ਕਿਹਾ ਉਹਨਾਂ ਨੇ।
ਹੁਣ ਤੂੰ ਕਿਹਾ? ਕਾਹਤੋਂ?
ਮਿੱਤਰੋ, ਗਰੀਬਾਂ ਨੂੰ ਇੱਕ ਚੀਜ਼ ਲੱਭੀ ਆ। ਵਿਖਾ ਤਾਂ ਦੇ, ਵਿੱਚ ਹੈਗਾ ਵੀ ਕਿ ਖਾਲੀ ਚਮਚਾ ਹੀ ਆ? ਓਏ, ਖਾ ਕੇ ਵੇਖਾਂ ਏ। ਖਾਈਂ। ਉਹ ਸਰੀਰ ਬਣ ਜੂ ਮਾੜਾ ਮੋਟਾ, ਫੁੱਲ ਜੇਗਾ। ਹਟ ਜਾ ਓਏ।
ਕੌੜਾ।
ਕੋਕ ਲੈ ਕੇ ਆ, ਕੋਕ ਚ ਪਾ ਕੇ ਪੀਨੇ ਆ।
ਰਹਿਣ ਦੇ, ਰਹਿਣ ਦੇ।
ਹੈਂ? ਇਹ ਆ ਸਾਡਾ ਟੇਲਰ ਦੇਖੋ, ਇੰਨਾ ਅਮੀਰ ਆ ਟੇਲਰ। ਵੇਖੋ, ਸਟਾਰਬਕ ਵੇਖੋ ਉੱਤੇ ਪਈਆਂ, ਉਧਰ ਬਰਬਰੀ। ਹੈਂ ਯਾਰ ਬਾਈ ਯਾਰ, ਚੜ੍ਹਾਈ ਤਾਂ ਤੇਰੀ ਹੈ ਯਾਰ, ਹੈਂ?
ਹੋਰ ਬਈ।
ਅਸੀਂ ਤਾਂ ਐਵੇਂ ਹੀ ਲੱਗੇ ਫਿਰਦੇ ਆ।
ਉਹ ਲੰਜੀਆਂ ਬੰਜੀਆਂ ਨਾਲ ਮੇਰੇ ਫਿਰਦੀਆਂ ਰਹਿੰਦੀਆਂ ਹੈਗੀਆਂ। ਆ ਇੱਕ ਉਹ ਜਿਹੜਾ ਵੀਡੀਓ ਬਣਾਈ ਜਾਂਦਾ ਰਹਿੰਦਾ ਹੈਗਾ।
ਟੈਟੂ ਵਿਖਾਈਂ, ਟੈਟੂ। ਹਾਂ। ਲੈ, ਮੁੰਡੇ ਨੇ ਟੈਟੂ ਵੀ ਬਣਾਇਆ, ਸਾਡੇ ਕੀ ਯਾਰ।
ਜਾ ਕੋਕ ਫੜ ਕੇ ਲੈ, ਕੋਕ ਪੀਣੀ ਆ। ਜਾ ਲੈ ਕੇ ਭੱਜ ਕੇ ਜਾ। ਡੌਲੀਆਂ। ਉਹ ਆ ਗਿਆ। ਐ ਕੋਕ ਲੈ ਆਂਦੀ ਹੈ। ਕੋਕ ਮਿਲ ਗਿਆ ਅੱਜ ਤਾਂ, ਹੈਂ। ਰੋਜ਼ ਕੋਕ ਹੀ ਪੀਂਦੇ ਆ, ਸੇਵਾ ਤਾਂ ਬਹਾਨਾ ਹੀ ਆ, ਹਨਾ? ਰੋਜ਼ ਆ ਜਾਂਦੇ ਘਰੋਂ।
ਕਰਦੇ ਹੀ ਨਹੀਂ।
ਚਲੋ ਮਿੱਤਰੋ, ਪਹਿਲਾਂ ਕੋਕ ਪੀ ਲਈਏ, ਹੈਂ।
ਚਲੋ, ਲਿਆਓ, ਖੋਲੋ, ਮੈਂ ਖੋਲਾਂ।
ਲਿਆਓ, ਗਲਾਸ ਲੈ।
ਗਲਾਸ ਲੈ ਕੇ ਆਓ।
ਚੱਲ ਪਾ ਦੇ, ਮੈਂ ਮੂੰਹ ਚ ਪਾ ਦੇ, ਮੂੰਹ ਚ ਪਾ ਦੇ ਮੇਰੇ।
ਕੀ?
It's a Starbucks. It's a Starbucks.
ਵੇਖੀ ਕਦੇ ਸਟਾਰਬਕ ਆਇਓ?
ਆ ਲਓ ਮਿੱਤਰੋ, ਸਾਡੇ ਪਿੰਡ ਸਟਾਰਬਕ ਵੀ ਮਿਲਦੀ ਆ, ਮਿਲਦੀ ਆ ਕਹਿੰਦੇ ਹਨਾ। ਆਹ ਐਡਰੈਸ ਆਈ, ਇੱਥੋਂ ਮਿਲਦੀ ਸਟਾਰਬਕ। ਲਓ ਮਿੱਤਰੋ, ਪੀ ਕੇ ਮਿਲਦੇ ਆ ਤੁਹਾਨੂੰ।
ਓਏ ਛੱਡ ਦੇ ਭਰਾਵਾ ਇਹਨੂੰ। ਓਏ ਗਿਆਨੀ।
ਚਿੰਨ ਤੇ ਮਿੱਤਰੋ ਪਾਵੇ, ਫਿਰ ਆਪਾਂ ਘਾਹ ਕੱਟ ਕਰੀਏ।
ਚਲੋ ਲੈ ਕੇ ਚੱਲਾਂ।
ਲਓ ਮਿੱਤਰੋ, ਕਟਰ ਲੈ ਆਈਏ ਅਸੀਂ ਜਾ ਕੇ, ਫਿਰ ਆਪਾਂ ਜਿਹੜੇ ਆਪਣੇ ਦਰਖਤ ਆ, ਉਹਨੂੰ ਸਹੀ ਸ਼ੇਪ 'ਚ ਕਟਿੰਗ ਕਰਦੇ ਆ। ਹੁਣ ਜਾਂਦੇ ਆ ਅਸੀਂ, ਮੋਟਰਸਾਈਕਲ ਲੈ ਲਈਏ?
ਕਿੱਥੇ ਮੋਟਰਸਾਈਕਲ?
ਮੋਟਰਸਾਈਕਲ ਮੇਰਾ ਤਾਂ ਘਰੇ ਹੀ ਆ। ਮਿੱਤਰੋ, ਮਿਲਦੇ ਆ ਕਟਰ ਲਿਆ ਕੇ। ਲਓ ਮਿੱਤਰੋ, ਚਾਬੀ ਮਿਲ ਗਈ ਆ ਬਾਈ ਲਾਸਟ ਦੀ।
ਕਟਰ ਲੈਣ ਚੱਲੇ ਆ। ਬੂਟੇ ਕੱਟ ਰਹੇ ਆ, ਕਟਰ ਲੈਣ ਚੱਲੇ ਆ। ਹਾਂ।
ਸਰਪੰਚ ਸਾਹਿਬ। ਲਓ ਵੀ ਮਿੱਤਰੋ, ਲਓ ਮਿੱਤਰੋ, ਕਟਰ ਲੈ ਆਈਏ, ਹੁਣ ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਇੱਧਰ ਆਪਾਂ ਚੱਲਦੇ ਆ, ਕਟਰ ਲੈਣ ਚੱਲਦੇ ਆ ਨਾ। ਫਿਰ ਜਾਂਦੇ ਆਪਾਂ ਆਪਣੇ ਜਮਦੂਤ ਦੇ ਝੋਟੇ ਤੇ। ਕੱਟੀ।
ਹੌਲੀ ਹੌਲੀ ਕਰਨਾ ਪੈਣਾ ਸਾਲਿਆ, ਹੱਥ ਆਉਂਦੇ ਵਿੱਚ।
ਮਿੱਤਰੋ, ਸੇਵਾਦਾਰ ਵੇਖੋ ਸਾਡਾ। ਪਰੇ ਹੋ, ਮੈਂ ਕਰਦਾ।
ਹੱਥ ਆ ਜਾਣੇ ਵਿੱਚ ਤੇਰੇ, ਮੇਰੇ ਆ ਗਏ ਅੱਗੇ।
ਮਿੱਤਰੋ, ਘਾਹ ਕੱਟ ਲਈਏ, ਫਿਰ ਮਿਲਦੇ ਤੁਹਾਨੂੰ। ਲੈ ਮਿੱਤਰੋ, ਕੰਮ ਚੱਲੀ ਜਾਂਦਾ ਪੂਰਾ ਜੋਰਾਂ ਸ਼ੋਰਾਂ ਤੇ ਘਾਹ ਕਟਿੰਗ ਦਾ।
ਉਹ ਟਰੈਕਟਰ ਨਾਲ ਪੱਧਰ ਕਰਦੇ ਉਹ।
ਕਰਦੇ ਨੇ, ਸਾਰੇ ਰਲ ਕੇ ਕਰਾਂਗੇ ਯਾਰ।
ਉਹ ਪਿੰਦਰ ਆਉਂਦਾ ਦੂਜਾ ਛੋਰ, ਉਹਨੂੰ ਨਾਲ ਲਾ।
ਲਓ ਵੀ ਮਿੱਤਰੋ, ਅੱਜ ਆਹ ਕਰਨੀ ਪੱਧਰ ਸਾਰੀ ਬਈ।
ਪਹਿਲਾਂ ਘਾਹ ਦਾ ਕਟਿੰਗ ਕਰ ਲਈਏ ਘਾਹ ਦੀ ਤਾਂ, ਫੇਰ ਹੀ ਕਰਾਂਗੇ।
ਕੰਮ ਜਲਦੀ ਹੋ, ਬਾਅਦ ਚੋਂ ਸਫਾਈ ਕਰਨੀ।
ਹੱਥ ਆ ਗਏ ਗਾਇਸ। ਧੰਨ ਭਾਗ ਸਾਡੇ।
ਦਰਸ਼ਨ ਹੋਏ ਤੁਹਾਡੇ।
ਆ ਤੁਸੀਂ ਵੀ ਆ ਗਏ ਸੇਵਾ ਕਰਨ, ਓਏ ਹੋਏ।
ਗਰਾਊਂਡ ਬਣਾਈਏ ਆਪਾਂ ਹੁਣ।
ਲੋ ਵਾਹਿਗੁਰੂ ਜੀ, ਸਾਰੇ ਸੇਵਾਦਾਰ ਇਕੱਠੇ ਹੋ ਗਏ। ਸਾਡਾ ਸੇਵਾਦਾਰ। ਧੰਨ ਭਾਗ ਜੀ, ਤੁਸੀਂ ਪਹੁੰਚੇ ਸਾਡੇ ਦਰਮਿਆਨ। ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ। ਤੁਸੀਂ ਸਾਡਾ ਮਾਣ ਸਤਿਕਾਰ ਰੱਖਦੇ ਹੋਏ ਤੁਸੀਂ ਗੁਰਦੁਆਰਾ ਸਾਹਿਬ ਪੁੱਜੇ ਹੋ ਜੀ। ਬਹੁਤ ਹੀ ਬਹੁਤ ਦਿਲੋਂ ਧੰਨਵਾਦ ਜੀ ਤੁਹਾਡਾ। ਸੇਵਾਦਾਰ ਆਉਂਦੇ ਆਉਂਦੇ ਹੀ ਫੜ ਲਿਆ ਨਾ, ਮੈਂ ਕਰਨੀ ਸੇਵਾ। ਹੁਣ ਇੱਕ ਮੁੰਡੇ ਨੇ ਸਾਰੇ ਦਰਖਤ ਸਹੀ ਕਰਤੇ।
ਮੈਂ
ਇੱਕ ਕੂਲੀ ਪੁਰਾਣਾ ਫੜਿਆ ਗਿਆ ਜੀ। ਲਓ ਮਿੱਤਰੋ, ਇੱਥੇ ਆਪਣਾ ਇੱਕ ਸਬਸਕ੍ਰਾਈਬਰ ਮਿਲ ਗਿਆ। ਕੀ ਹਾਲ ਹੈ ਬਾਈ?
ਪਾਣੀ ਪੀਈ ਜਾਂਦਾ, ਲਾਈਕ ਵੀਡੀਓ ਕਰਾਉਣੀ ਆ।
ਬਾਈ, ਵੀਡੀਓ ਲਾਈਕ ਕਰਦੀਂ ਤੇ ਸਬਸਕ੍ਰਾਈਬ ਵੀ ਕਰਦੀਂ ਚੈਨਲ ਸਾਡਾ।
ਹੱਥ ਨਾਲ ਦੇ ਦੀ ਬਹੁਤ ਬੜਾ।
ਓਏ ਜਾ ਓਏ।
ਤੇਰੇ ਵਰਗੇ।
ਏ, ਏ, ਮੂੰਹ ਵੇਖੀਂ।
ਜਾ ਮੇਰੇ ਹੱਥ ਵਾਲਿਆ।
ਏ, ਏ, ਆਏ ਹਾਏ।
ਚੱਲ। ਲੜ ਪਏ, ਲੜ ਪਏ ਜੀ, ਲੜ ਪਏ। ਕੋਈ
ਚਲਾਤਾ ਕੰਮ। ਨਹੀਂ, ਉਹ ਕਿਰਾਇਆ ਰਹੇ ਨੇ ਤੇ ਤੁਸੀਂ ਇੱਥੇ ਬੈਠੇ ਵੇਖੀ ਜਾਂਦੇ ਹੈਂ। ਮੈਂ ਵੀ ਨਾਲ ਹੀ ਆ।
ਅਸੀਂ ਉਵੇਂ ਕਰਦੇ ਹਾਂ ਜਿਵੇਂ JCB ਵਾਲੇ ਨੂੰ ਨੀ ਵੇਂਹਦੇ ਹੁੰਦੇ ਗੇ।
ਹਾਂ, ਹਾਂ।
ਉਹ ਇਕੱਲਾ ਚਲਾਈ ਜਾਂਦਾ ਹੁੰਦਾ ਸੀ ਤੇ ਵੇਖੀ ਜਾਂਦੇ ਨੇ ਸਾਈਡ ਤੇ ਬੈਠੇ। ਉਵੇਂ ਉਹ ਭਰਤ ਪਾ ਰਿਹਾ ਹੈ, ਅਸੀਂ ਵੇਖ ਰਹੇ। ਵਿੱਚ ਵਾੜ ਦੇ ਵਿੱਚ।
ਇਹਦੀ ਯਾਰ।
ਡਰਾਈਵਰ।
ਰੰਗ ਵਾਲੇ ਰੰਗ ਨਹੀਂ ਕਰਦੇ।
ਸਵਾਗਤ ਹੈ ਜੀ ਤੁਹਾਡਾ ਅੱਜ ਦੀ ਰਾਤ 'ਚ ਹੀ।
ਹੈਂ?
ਤੂੰ ਮੁੱਛ ਪਿਆ ਕਰਦੀ। ਬੱਲੜ। ਦੇਖੋ ਜੀ, ਸਾਨੂੰ ਭੁੱਲ ਜਾਂਦਾ ਕਿ ਅਸੀਂ ਵਲੌਗ ਵੀ ਬਣਾਉਣੇ ਪਏ ਆ। ਅੱਜ ਰਾਤ ਹੋ 8 ਨੂੰ ਪਾਉਣਾ ਸੀ, 8 ਅੱਜ ਹੋ ਗਈ ਹੈ ਬਈ ਯਾਰ।
ਨਾਲੇ 8 ਨੂੰ ਪਾਉਣਾ ਸੀ ਅੱਜ ਤਾਂ।
ਕੋਈ ਗੱਲ ਨਹੀਂ ਬਈ, ਮੇਲੇ ਤੋਂ ਬਾਅਦ ਸਾਡਾ ਵਲੌਗ ਆਊਗਾ। ਤੇ ਕੋਈ ਗੱਲ ਨਹੀਂ ਗਾਇਸ, ਹੌਲੀ ਹੌਲੀ ਬੰਦਾ ਕਹਿੰਦੇ ਵੱਲ ਸਿੱਖਦਾ ਹੁੰਦਾ ਸੀ ਵੀ ਹੌਲੀ ਹੌਲੀ। ਸਾਡਾ ਫਸਟ ਵਲੌਗ ਹੈ ਸਾਡਾ, ਸਾਨੂੰ ਚੇਤਾ ਭੁੱਲ ਜਾਂਦਾ ਸੀ ਵਲੌਗ ਵੀ ਬਣਾਉਣਾ ਹੁੰਦਾ। ਅੱਜ ਚਲੋ ਮੰਨ ਲਓ ਏਸੀ ਊਸੀ ਸਹੀ ਕਰਤੇ ਗੁਰਦੁਆਰਾ ਸਾਹਿਬ, ਪੱਖੇ ਪੁੱਖੇ ਸਾਫ਼ ਕਰਤੇ, ਘਾਹ ਵੀ
ਵੜਿਆ ਤਾਂ ਆ ਕੇ ਨਹੀਂ ਉਦੋਂ ਜਦੋਂ ਏਸੀ ਲਾਏ ਆ।
ਤੇ ਬਾਕੀ ਕੰਮ ਕੱਲ੍ਹ ਕਰਾਂਗੇ, ਹੁਣ ਹਨੇਰਾ ਹੋ ਗਿਆ ਸੀਗਾ।
ਇਧਰ ਪਾਲ ਮਿਸਤਰੀ।
ਪਾਲ ਮਿਸਤਰੀ, ਪਾਲ ਮਿਸਤਰੀ ਤਾਂ ਵੜਦਾ ਨਹੀਂ। ਪਾਲ, ਹਾਂ।
ਓਏ ਦੀਦੇ।
ਇੱਧਰ, ਇੱਧਰ, ਇੱਧਰ ਵੀ ਮਾਰ, ਇੱਧਰ ਵੀ ਮਾਰ ਤੇ ਇੱਧਰ ਵੀ ਮਾਰ, ਇੱਧਰ ਤੱਕ ਸਾਰੇ ਦਿਖਾਉਣੇ ਪੈਂਦੇ।
सुन ना, सामान लेके पहुंच और बंदे लोग को भी कॉल कर दे।
This is only for entertainment purpose. ਚਲੋ ਮਿੱਤਰੋ, ਹੁਣ ਅਸੀਂ ਪਲਾਨ ਬਣਾ ਰਹੇ ਹਾਂ, ਸਾਰੇ ਇਕੱਠੇ ਹੋ ਗਏ ਆ।
ਜਾ ਕੇ ਆਉਣਾ।
ਸਾਡੇ ਪਿੰਡ ਅੱਜ ਜਗਰਾਤਾ, ਅਸੀਂ ਪੂਰੀਆਂ ਛੋਲੇ ਖਾ ਕੇ ਆਉਣੇ ਆ।
ਚੋ ਗਏ ਪੇਪਰ ਦੇਣ।
ਹਾਂ।
ਤੇ ਮੈਂ ਉੱਥੇ ਬਨਾਨਾ ਸ਼ੇਕ ਬਣਵਾਇਆ।
ਹਾਂ।
ਤੇ ਬਨਾਨਾ ਸ਼ੇਕ ਕਹਿੰਦਾ, "ਚਾਚਾ, ਮੈਂ ਤਾਂ ਫਰੂਟੀ ਪੀਣੀ ਸੀ।" ਬਨਾਨਾ ਸ਼ੇਕ ਟੈਂਕ 'ਚ ਡੋਲ੍ਹ ਕੇ ਫਿਰ ਫਰੂਟੀ ਲੈ ਕੇ ਦਿੱਤੀ ਇਹਨੂੰ 10ਾਂ ਦੀ।
ਠੀਕ ਹੈ ਯਾਰ। ਆ ਮਿੱਤਰੋ, ਤੁਰਨ ਲੱਗੇ ਸੀ, ਮੁੰਡੇ ਕਹਿੰਦੇ ਇੱਕ ਵਾਰੀ ਅਸੀਂ ਕੋਕ ਪੀਣਾ, ਤੇ ਮੈਂ ਕਿਹਾ ਚਲੋ ਕੋਕ ਵੀ ਪੀ ਲੈਂਦੇ ਆ। ਮਿੱਤਰੋ, ਪਹੁੰਚ ਗਏ ਆ ਅਸੀਂ, ਇੱਥੇ ਖੜ ਕੇ ਵੇਖਾਂਗੇ। ਕਿਵੇਂ? ਮੈਂ ਨਹੀਂ ਛਡਾਉਣਾ ਬਈ, ਆਪਾਂ ਨਾਲ ਹੈ ਨਹੀਂ ਗੇ। ਲਓ ਮਿੱਤਰੋ, ਆਪਾਂ ਪਹੁੰਚ ਗਏ ਸੀਗੇ ਜਗਰਾਤੇ 'ਚ। ਗਾਂਹ ਜਾਣ ਦੀ ਹਿੰਮਤ ਨਹੀਂ ਪੈ ਰਹੀ, ਗਾਂਹ ਜਾਣ ਦੀ ਹਿੰਮਤ ਨਹੀਂ ਪੈ ਰਹੀ। ਇੱਥੇ ਵੇਖ ਕੇ ਮੁੜ ਗਏ।
ਨਹੀਂ ਬੁਲਾਇਆ।
ਓਏ ਆ ਜ਼ਿੰਦਗੀ ਆ ਗਈ, ਜ਼ਿੰਦਗੀ ਤਾਂ ਮੁੜਕੋ ਮੁੜਕੀ ਹੋਈ ਪਈ ਵਿਚਾਰੀ।
ਕਿਵੇਂ, ਪ੍ਰਸ਼ਾਦਾ ਪ੍ਰਸ਼ਾਦਾ ਛਕ ਲਿਆ?
ਹਾਂ, ਹਾਂ।
ਸਾਰਿਆਂ ਨੇ ਛਕ ਲਿਆ?
ਹਾਂ, ਹਾਂ, ਹਾਂ।
ਆਹੀ ਕੰਮ ਕਰਨਾ ਸੀ।
ਆਹੀ ਕੰਮ ਕਰਨਾ। ਉਹ ਲਾਈਟਾਂ ਜਿਹੀਆਂ ਮਾਰ ਕੇ ਵੇਖਦੇ ਹੋਏ। ਆਓ ਵੀ। ਮੈਂ ਨਾ ਮਿੱਤਰੋ, ਗਾਂਹ ਵਧਣਾ ਚਾਹੀਦਾ ਇੱਕ ਵਾਰੀ ਆਪਾਂ ਨੂੰ ਜ਼ਿੰਦਗੀ 'ਚ, ਹਰੇਕ ਵਾਰੀ।
ਮੈਨੂੰ ਪਤਾ ਲੱਗ ਗਿਆ ਕਾਹਤੇ ਵਧਣਾ।
ਜ਼ਿੰਦਗੀ 'ਚ ਅੱਗੇ ਆਪਾਂ ਨੂੰ ਵਧਣਾ ਚਾਹੀਦਾ। ਤੁਹਾਨੂੰ ਪਤਾ ਨਾ ਸਾਰਿਆਂ ਨੂੰ ਮੈਂ ਕੀ ਕਹਿਣਾ ਚਾਹ ਰਿਹਾ, ਉਹੀ ਗੱਲ ਆ ਬਈ।
ਜਗਰਾਤਾ।
ਰੋਟੀਆਂ ਖਾਧੀਆਂ ਅੱਜ ਘਰੋਂ? ਮੈਂ ਸੁਣਿਆ ਅੱਜ ਰੋਟੀਆਂ ਹੀ ਨਹੀਂ ਮਿਲੀਆਂ।
ਰੋਟੀਆਂ ਖਾਣ ਆਇਆ ਸੀਗਾ ਤੇ
ਉਹ ਨਹੀਂ ਓਏ, ਇਹਨੂੰ ਘਰਦਿਆਂ ਨੇ ਜਗਰਾਤੇ ਤੇ ਜਾ ਕੇ ਖਾ ਲਈ, ਅੱਜ ਰੋਟੀਆਂ ਨਹੀਂ ਦਿੱਤੀਆਂ।
ਮੇਰੇ ਸਾਹਮਣੇ।
ਕਿਹਾ ਨਾ?
ਮੇਰੇ ਸਾਹਮਣੇ।
ਅੱਜ ਰੋਟੀਆਂ ਨਹੀਂ ਦਿੱਤੀਆਂ। ਆ ਜਾ, ਜਮਾਂ ਇੱਕੋ ਜਿਹੇ ਲੱਗਦੇ ਹੋ ਤੁਸੀਂ ਦੋਵੇਂ। ਇਹ ਆ।
ਚਲੋ ਮਿੱਤਰੋ, ਹੁਣ ਤੁਹਾਨੂੰ ਸੁਬਾਹ ਮਿਲਦੇ ਆ।
ਘੋੜੂ ਲਾਈਵ ਹੋਇਆ ਪਿਆ।
ਚੁੰਡ ਚ ਰੱਖ ਕੇ।
ਓਏ ਓਏ, ਨਾ ਨਾ, ਗਾਲ ਨਹੀਂ ਕੱਢਣੀ ਤੇ ਜਵਾਕਾਂ ਨੂੰ। ਚਲੋ ਮਿੱਤਰੋ, ਮਿਲਦੇ ਆ ਕੱਲ ਨੂੰ ਸੁਬਾਹ ਦੇ ਵਲੌਗ 'ਚ। ਗੁਰਦੁਆਰਾ ਸਾਹਿਬ ਜਾਵਾਂਗੇ, ਸੇਵਾ ਕਰਾਂਗੇ ਕੱਲ ਨੂੰ। ਮਿਲਦੇ ਆ ਹੁਣ ਸੁਬਾਹ।
ਤੁਸੀਂ ਮੇਰੇ ਪੱਗ ਬੰਨ੍ਹੀ ਦੇਖੀ? ਮੇਰੇ ਫੇਸਬੁੱਕ ਤੇ ਜਾਇਓ, ਤੁਸੀਂ ਦੇਖਿਓ ਮੈਨੂੰ ਉੱਥੇ ਪੱਗ ਬੰਨ੍ਹੀ, ਮੈਨੂੰ ਕਿੰਨੀ ਸੋਹਣੀ ਲੱਗਦੀ ਹੈ। ਓ ਮਾਈ ਗੋਡ।
ਸਵਾਗਤ ਹੈ ਜੀ ਤੁਹਾਡਾ ਅਗਲੇ ਦਿਨ 'ਚ। ਕੁਛ ਨਹੀਂ ਕਰਨਾ ਫਿਰ ਅਸੀਂ।